ਤਰਨਤਾਰਨ ਜਿਵੇਂ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਪੱਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਕਿ ਹਰਮਿੰਦਰ ਸਿੰਘ ਸੰਧੂ ਆਮ ਆਦਮੀ ਪਾਰਟੀ ਦਾ ਚੰਡਾ ਝੜਾ ਕੇ ਤਰਨਤਾਰਨ ਦੇ ਵਿੱਚ ਫਿਰ ਗੱਡਣਗੇ ਜਾਂ ਨਹੀਂ ਸਵਾਲ ਬਣੇ ਹੋਏ ਨਜ਼ਰ ਆਣਗੇ ਤੇ ਦੂਜੇ ਪਾਸੇ ਉੱਥੇ ਹੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਉੱਪਰ ਲਗਾਤਾਰ ਝੜੇ ਕੇ ਜਿੱਤ ਦੇ ਦਾਅਵੇ ਵਿਠੋਕਦੇ ਹੋਏ ਨਜ਼ਰ ਆ ਰਹੀ ਹੈ ਤੇ ਹਰਮਿੰਦਰ ਸਿੰਘ ਸੰਧੂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ ਲਾਲਚਿਤ ਪੁੱਲਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਸਨੂ ਲੈ ਕੇ ਵਿਰੋਧੀ ਧਰ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਉਹਨਾਂ ਨੇ ਹਰਮਿੰਦਰ ਸਿੰਘ ਸੰਧੂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ। 10 ਲੱਖ ਰੁਪਏ ਦਾ ਕਾਰਡ ਜਿਹੜਾ ਕਿ ਲਗਭਗ 50 ਲੱਖ ਪਰਿਵਾਰਾਂ ਦਾ ਜਿਹੜਾ ਬਣੂਗਾ ਜਿੱਥੇ ਹਰ ਪਰਿਵਾਰ ਜਿਹੜਾ ਉਹ ਕਵਰ ਹੋਊ ਜਿੰਨੀ ਦੀ ਜਿੰਨੀ ਆਬਾਦੀ ਆ 3.5 ਕਰੋੜ ਦੀ ਆਬਾਦੀ ਉਹ ਸਾਰੀ ਆਬਾਦੀ ਇਹਦੇ ਵਿੱਚ ਕਵਰ ਹੋਊਗੀ। ਹਰ ਪਰਿਵਾਰ ਦਾ ਹਰ ਜੀ ਉਹ ਚ ਕਵਰ ਹੋਊਗਾ। ਸਾਦ ਸੰਗਤ ਜਦੋਂ ਕਿਸ ਦੀ ਜੇਬ ਚੋਂ ਕਾਰਡ ਹੋਇਆ ਨਾ ਪਹਿਲੀ ਤੇ ਕੱਲ ਜਦੋਂ ਬੰਦੇ ਦੀ ਜੇਬ ਚ ਇਲਾਜ ਕਰਾਉਣ ਨੂੰ ਪੈਸੇ ਹੋਣ ਜਦੋਂ ਬੰਦੇ ਕੋਲ ਸਿਸਟਮ ਹੋਵੇ ਇਲਾਜ ਕਰਾਉਣ ਲਈ ਉਹਨੇ ਬਿਮਾਰੀ ਨਹੀਂ ਹੋਣਾ ਤੇ ਦੂਜਾ ਚੇਕ ਤੇ ਬਾਈ ਚਾਂਸ ਕੋਈ ਜੀ ਬਿਮਾਰ ਹੁੰਦਾ ਤੇ ਉਹਦਾ ਜਦੋਂ ਪਤਾ ਵਾ ਵੀ ਮੇਰੀ ਜੇਬ ਚ 10 ਲੱਖ ਰੁਪਏ ਦਾ ਕਾਰਡ ਹੈਗਾ ਤੇ ਉਹਨੇ ਉਸੇ ਵਾਲੇ ਤੰਦਰੁਸਤ ਹੋ ਕੇ ਹਸਪੀਟਲ ਚ ਛੁੱਟੀ ਮਿਲ ਜਾਣੀ ਆ ਉਹ ਕਾਰਡ ਸਾਰੇ ਸਰਕਾਰੀ ਹਸਪਤਾਲ ਕਵਰ ਕਰਨਗੇ ਨਾਲ 1500 ਤੋਂ ਵੱਧ ਪ੍ਰਾਈਵੇਟ ਹਸਪਤਾਲਾਂ 'ਚ ਵੀ ਉਹ ਕਾਰਡ ਚੱਲੂਗਾ ਤੇ ਜੇ 1500 ਪ੍ਰਾਈਵੇਟ ਹਸਪਤਾਲ ਆ ਗਏ ਸਮਝ ਲਓ ਹਰ ਹਲਕੇ ਦੇ 12-13 ਹਸਪਤਾਲ ਪ੍ਰਾਈਵੇਟ ਉਹਨੂੰ ਕਵਰ ਕਰਨਗੇ ਤੇ ਸਾਧ ਸੰਗਤ ਉਸੇ ਤਰ੍ਹਾਂ ਹੀ ਜਿਵੇਂ ਪੁਰਾਣੀਆਂ ਸਰਕਾਰਾਂ ਦੇ ਵੇਲੇ ਕਾਲੀਆਂ ਤੇ ਕਾਂਗਰਸੀਆਂ ਦੇ ਵੇਲੇ ਝੂਠ ਬੋਲੇ ਜਾਂਦੇ ਰਹੇ ਸਾਬਕਾ ਮੁੱਖ ਮੰਤਰੀ ਬੋਲਦੇ ਰਹੇ ਸਟੇਜਾਂ ਤੋਂ ਕਿ ਜਿਹੜੇ ਲਾਲਕੀਰ ਦੇ ਅੰਦਰ ਥਾ ਆ ਆਪਾਤੀ ਦੇ ਵਾਲੇ ਜਾਂ ਮੁਸਤਰਕਾ ਮਾਲਕਾਂ ਉਹ ਲੋਕਾਂ ਦੇ ਨਾਲ ਆਕਰਾਵਾਂਗੇ ਪਰ ਨਾ ਕੀਤਾ ਪ੍ਰਕਾਸ਼ ਸਿੰਘ ਬਾਦਲ ਨੇ ਕੁਝ ਨਾ ਕੀਤਾ ਕੈਪਟਨ ਅਮਨਿੰਦਰ ਸਿੰਘ ਨੇ ਕੁਝ ਹੁਣ ਉਹ ਜਿਹੜੀ ਪਾਲਿਸੀ ਆ ਸਰਦਾਰ ਭਗਵੰਤ ਸਿੰਘ ਮਾਨ ਨੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਲਾਲਕੀਰ ਦੇ ਅੰਦਰ ਥਾਣੇ ਉਹਨਾਂ ਦੀਆਂ ਰਿਸ਼ਤੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਤੇ ਉਹਦੀ ਸ਼ੁਰੂਆਤ ਵੀ ਤੁਹਾਡੇ ਇਥੋਂ ਤਰਨ ਤਰਨ ਤੋਂ ਹੋਈ ਹੁਣ ਤੱਕ 10000 ਤੋਂ ਵੱਧ ਰਿਸ਼ਤੀਆਂ ਬਣ ਚੁੱਕੀਆਂ ਘਰਾਂ ਦੀਆਂ ਜਿਹੜੇ ਘਰ ਰਹਿ ਗਿਆ ਉਹਨਾਂ ਘਰਾਂ ਦੀਆਂ ਰਿਸ਼ਤੀਆਂ ਵੀ ਆਉਣ ਵਾਲੇ ਸਮੇਂ 'ਚ ਵਧ ਜਾਣਗੀਆਂ ਤੇ ਆਪਾਂ ਵੇਂਦੇ ਰਹੇ ਆ ਪ੍ਰਾਣੀਆਂ ਸਰਕਾਰਾਂ ਦੇ ਵੇਲੇ ਜਦੋਂ ਸਰਕਾਰ ਬਦਲ ਜਾਣੀ ਪੰਚਾਇਤ ਬਦਲ ਜਾਣੀ ਐਮਸੀ ਬਦਲ ਜਾਣਾ ਤੇ ਜਿਹੜੇ ਬਾਦੀਤੇ ਵਾਲੇ ਥਾ ਆ ਉਹਨਾਂ ਤੋਂ ਐਮਸੀਆਂ ਤੇ ਸਰਪੰਚਾਂ ਨੇ ਝਗੜੇ ਕਰਾਉਣੇ ਸ਼ੁਰੂ ਕਰ ਦੇਨੇ ਕਬਜੇ ਸ਼ੁਰੂ ਕਰਾ ਦੇਨੇ ਭਰਾ ਨੂੰ ਭਰਾ ਨਾਲ ਲੜਾਉਣਾ ਗਵਾਂਡੀ ਨੂੰ ਗਵਾਂਡੀ ਨਾਲ ਲੜਾਉਣਾ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਉਹ ਲੜਾਈ ਸਦਾ ਲਈ ਖਤਮ ਕਰ ਦਿੱਤੀ ਉਹ ਕਿਉਂ ਨਾ ਪੁਰਾਣੀਆਂ ਸਰਕਾਰਾਂ ਨੇ ਰਿਸ਼ਤੇ ਬਣਾਈਆਂ ਕਿਉਂਕਿ ਉਹਨਾਂ ਦੀ ਇਹ ਸਕੀਮ ਸੀ ਪੁਰਾਣੀਆਂ ਸਰਕਾਰਾਂ ਦੀ ਵੀ ਜੇ ਰਿਸ਼ਤੇ ਬਣ ਗਏ ਤੇ ਇਹਨਾਂ ਲੋਕਾਂ ਦੀ ਆਪਸੇ ਲੜਾਈ ਖਤਮ ਹੋ ਜਣੀ ਭਰਾਵਾਂ ਦੀ ਭਰਾਵਾਂ ਨਾਲ ਵੰਡ ਖਤਮ ਹੋ ਜਣੀ ਹੈ ਗਵਾਂਡੀ ਦੀ ਗਵਾਂਡੀ ਨਾਲ ਥਾਂ ਦੀ ਵੰਡ ਖਤਮ ਹੋ ਜਣੀ ਹੈ ਤੇ ਸਾਥ ਸੰਗਤ ਉਹਨਾਂ ਦਾ ਕੰਮ ਇਹ ਹੁੰਦਾ ਅਕਾਲੀਆਂ ਕਾਂਗਰਸੀਆਂ ਦਾ ਇਹਨਾਂ ਦੇ ਧੜੇ ਬਣਾ ਛੱਡੋ ਇਹਨਾਂ ਦੀ ਆਪਸੇ ਲੜਾਈ ਕਰਾ ਛੱਡੋ ਇਹ ਲੜਦੇ ਰਹਿਣ ਤੇ ਸਾਡੇ ਕੋਲ ਦੇ ਰਹਿਣ ਕਿਸੇ ਨੂੰ ਪੁਲਿਸ ਪਵਾ ਦਈਏ ਕਿ ਇਹਦੀ ਪੁਲਿਸ ਟਿਕਾ ਦਈਏ ਕਿ ਇਹਨੂੰ ਫੜਾ ਦਈਏ ਕਿ ਇਹਨੂੰ ਛਡਾਲੀਏ ਤੇ ਵੋਟਾਂ ਲੈਂਦੇ ਰਹੀ। ਸਾਧ ਸੰਗਤ ਸਿਰਫ ਇਹ ਲੋਕ ਵੋਟਾਂ ਦੀ ਰਾਜਨੀਤੀ ਕਰਦੇ ਰਿਆ। ਆ ਮੇਰੇ ਭਰਾ ਮੜੇ ਜਿਆ ਆ ਜੋ ਸੰਗਤ ਨੇ ਵੇਖਣਾ ਦਾ ਇੱਧਰ ਆ ਜੋ ਮੜੇ ਜੀ। ਇਹ ਲੋਕ ਸਿਰਫ ਕੱਲੀ ਵੋਟਾਂ ਦੀ ਰਾਜਨੀਤੀ ਕਰਦੇ ਰਿਹਾ ਕਿਸੇ ਦਾ ਕੁਝ ਸਵਾਰਦੇ ਨਹੀਂ ਰਿਹਾ ਤੇ ਸਾਧ ਸੰਗਤ ਹੁਣ ਜੇ ਕਿਸੇ ਭੈਣ ਭਰਾ ਦੀ ਰਿਸ਼ਤੀ ਬਣ ਗਈ ਹੈ ਨਾ ਜੇ ਕਿਸੇ ਨੇ ਕੋਈ ਬੱਚੇ ਨੂੰ ਬਾਹਰ ਘਲਣਾ ਲੋਨ ਲੈਣਾ ਰਿਸ਼ਤੀ ਵਾਲੇ ਥਾਂ ਤੇ ਆਪਾਂ ਲੋਨ ਲੈ ਕੇ ਬੱਚੇ ਨੂੰ ਬਾਹਰ ਭੇਜ ਸਕਦੇ ਆ ਉਸ ਰਿਸ਼ਤੀ ਵਾਲੇ ਥਾਂ ਤੇ ਜੇ ਕੋਈ ਕਾਰੋਬਾਰ ਸ਼ੁਰੂ ਕਰਨਾ ਸੀਐਲਯੂ ਲੈ ਕੇ ਸਰਕਾਰੀ ਜਿਹੜੀਆਂ ਅਧਿ ਅਤਮਤਾਪਕ ਉਹਨਾਂ ਚਿਹਰੇ ਦੀ ਮਾਨਤਾ ਨਹੀਂ ਮਿਲਦੀ ਜਿੱਨਾ ਤੇਰ ਜਗ੍ਹਾ ਦੀ ਰਿਸ਼ਤੀ ਨਾ ਹੋਵੇ ਆਪਣੀ ਜਗ੍ਹਾ ਤੇ ਸੀਐਲਯੂ ਹੋ ਗਿਆ ਆਪਾਂ ਕੋਈ ਵੀ ਕਾਰੋਬਾਰ ਕਰ ਸਕਦੇ ਆ ਜੇ ਚਲੋ ਮੰਨ ਲਓ ਕਿਸੇ ਨੇ ਕੋਈ ਘਾਟਿਆ ਥਾ ਸ਼ਹਿਰ ਦੇ ਵਿੱਚ ਕਿਸੇ ਕੋਲ 5 ਮਰਲੇ ਜਾਂ 7 ਮਰਲੇ ਆ ਉਹਨੇ ਵੇਚ ਕੇ ਖੁੱਲੇ ਥਾਂ ਤੇ ਲੈਣਾ ਤੇ ਉਹ ਥਾਂ ਰੁਪਏ ਦੀ ਚੀਜ਼ 25-25 ਚ ਵੇਖਦੀ ਕਿਉਂਕਿ ਉਹਦੀ ਰਿਸ਼ਤੀ ਨਹੀਂ ਹੁੰਦੀ ਹੁਣ ਰਿਸ਼ਤੀ ਬਣ ਗਈ ਆ ਉਹ ਥਾਂ ਜੇ 2 ਲੱਖ ਰੁਪਏ ਨੂੰ ਮਰਲਾ ਉਹ ਥਾਂ 2 ਲੱਖ ਤੋਂ ਵੱਧ ਕੇ ਵਿਗੂ ਕਿਉਂਕਿ ਉਹਦੀ ਰਿਸ਼ਤੀ ਬਣ ਗਈ ਆ ਆਂਡੀ ਗਵਾਂਟੀ ਨੇ ਵੱਧ ਪਹਿ ਲਾ ਕੇ